ਚੱਲੀਆਂ ਫੌਜਾਂ ਗੁਰੂ ਕੀਆਂ, ਉਹਨਾਂ ਤੇ ਇਹ ਮੇਰਾ ਗੀਤ ਹੈ ਜੀ। ਗੀਤ ਦਾ ਨਾਮ ਹੀ ਖਾਲਸਾ ਹੈ। ਸਿੰਘ ਗੁਰੂ ਦਸ਼ਮੇਸ਼ ਪਿਤਾ ਦਾ,
ਹੱਕ ਸੱਚ ਲਈ ਲੜਦਾ ਆਇਆ,
ਜ਼ਾਲਮ ਦੀ ਏ ਧੌਣ ਤੇ ਗੋਡਾ,
ਮੋਢੇ ਕਦੀ ਮੋਹ ਧਰਦਾ ਆਇਆ,
ਜੋ ਵੀ ਅੜਿਆ ਨਾਲ ਖਾਲਸੇ,
ਸ਼ੇਰਾਂ ਵਾਂਗੂ ਝੜਦਾ ਆਇਆ,
ਜਿੱਥੇ ਹੋਇਆ ਜ਼ੁਲਮ ਖਾਲਸਾ,
ਬਾਣ ਸਲਾਮੀ ਚੜਦਾ ਆਇਆ,
ਮੌਤ ਸਾਹਮਣੇ ਵੇਖ ਕਦੇ ਘਬਰਾਉਣ ਜਾਣਦਾ ਨਹੀਂ। ਅਕਾਲ ਪੁਰਖ ਦੀ ਫੌਜ ਖਾਲਸਾ
ਕੌਣ ਜਾਣਦਾ ਨਹੀਂ,
ਅਕਾਲ ਪੁਰਖ ਦੀ ਫੌਜ ਖਾਲਸਾ ਕੌਣ ਜਾਣਦਾ ਨਹੀਂ। ਅੰਮ੍ਰਿਤ ਛਕ ਕੇ ਰੂਪ ਸ਼ੇਰ ਦਾ
ਲੈਂਦਾ ਏ ਫਿਰ ਧਾਰ ਖਾਲਸਾ,
ਲੱਖਾਂ ਚੋਂ ਪਹਿਚਾਣਿਆ ਜਾਂਦਾ,
ਸੱਚੀ ਸਿੰਘ ਸਰਦਾਰ ਖਾਲਸਾ,
ਕਰੂ ਗਰੀਬ ਤੇ ਮਜ਼ਲੂਮਾਂ ਤੇ
ਕਰਦਾ ਨੀ ਕਦੇ ਵਾਰ ਖਾਲਸਾ,
ਵੈਰੀ ਨੂੰ ਫਿਰ ਰਾਹ ਨਹੀਂ ਲੱਭਦਾ,
ਐਸੀ ਮਾਰੇ ਮਾਰ ਖਾਲਸਾ,
ਰਣ ਦੇ ਅੰਦਰ ਹੋਣੀ ਨੂੰ ਵੀ
ਕਰ ਦਿੰਦਾ ਏ ਮਾਰ ਖਾਲਸਾ,
ਰਣ ਦੇ ਅੰਦਰ ਹੋਣੀ ਨੂੰ ਵੀ ਦੇ ਦਿੰਦਾ ਹਾਰ।
ਮਾਰ ਖਾਲਸਾ।
ਮੌਤ ਸਾਹਮਣੇ ਵੇਖ ਕਦੇ ਘਬਰਾਉਣ ਜਾਣਦਾ ਨਹੀਂ।
ਅਕਾਲ ਪੁਰਖ ਦੀ ਫੌਜ ਖਾਲਸਾ,
ਕੌਣ ਜਾਣਦਾ ਨਹੀਂ,
ਅਕਾਲ ਪੁਰਖ ਦੀ ਫੌਜ ਖਾਲਸਾ,
ਕੌਣ ਜਾਣਦਾ ਨਹੀਂ।
ਬੋਲੇ ਸੋ ਨਿਹਾਲ।
ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ। ਇੱਕ ਛੋਟਾ, ਹਾਂਜੀ ਠੀਕ ਹੈ ਜੀ, ਠੀਕ ਹੈ। ਹੋਰ ਸੁਣਾ ਦਿੰਦੇ ਹਾਂ। ਸਾਨੂੰ ਤੁਸੀਂ ਹੁਕਮ ਲਾਓ, ਪੂਰੀ ਟੀਮ ਲੈ ਆਵਾਂਗੇ। ਠੀਕ ਹੈ ਨਾ? ਢੋਲਕੀਆਂ ਬਾਜਾਂ ਵਾਲਿਆਂ ਨੂੰ ਨਾਲ ਲੈ ਆਵਾਂਗੇ। ਅਸੀਂ ਕਿਹਦੇ ਕਿਹਦੇ ਲਈ ਆ? ਤੁਹਾਡੇ ਆ ਤੇ ਤੁਹਾਡੇ ਲਈ ਹਾਜ਼ਰ ਹੈ ਤਨ ਮਨ ਹਮੇਸ਼ਾ ਹੀ। ਚਲੋ ਗੁਲਸ਼ਨ ਜੀ ਸੁਣਾ ਦਿਓ ਛੋਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰਨ ਲੱਗੇ ਹਾਂ ਜੀ। ਸਰਹੰਦ ਦੀ ਕੰਧ ਨਾਲ ਗੁਰੂ ਦਾ ਸਿੱਖ ਕਿਵੇਂ ਗੱਲ ਕਰਦਾ ਹੈ, ਉਸ ਕੰਧ ਨੂੰ ਕਿਵੇਂ ਲਾਂਤਾ ਪਾਉਂਦਾ ਹੈ। ਉਸ ਤੋਂ ਪਹਿਲਾਂ ਸ਼ਾਇਰ ਦੀਪਕ ਜਤੋਈ ਜੀ, ਇਹ ਸ਼ੇਰ ਜਿਹੜਾ ਸਾਰਿਆਂ ਤੇ ਲੱਗਦਾ ਹੈ, ਧਿਆਨ ਨਾਲ ਸੁਣਿਓ ਜਰਾ। ਉਹਨਾਂ ਨੇ ਲਿਖਿਆ ਹੈ, ਐ ਰਾਹੀਆ ਤੂੰ ਰੁਕ ਨਾ, ਕਿਉਂਕਿ ਨਿੱਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿੰਨਾ ਹਥੇਲੀ ਤੇ ਰੱਖੀ ਹੋਈ ਹੈ, ਉਹ ਜ਼ਮਾਨੇ ਨੂੰ ਝੁਕਾਉਂਦੇ ਐ, ਝੁਕਦੇ ਨਹੀਂ ਹੁੰਦੇ। ਸੋ ਜਿਵੇਂ ਅੱਜ ਤੁਸੀਂ ਹਿੱਕ ਡਾਹ ਕੇ ਖੜੇ ਹੋ, ਝੁਕਦੇ ਨਹੀਂ ਹੈ, ਇਸੇ ਤਰ੍ਹਾਂ ਹੀ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਈਨ ਪੁਗਾਈ ਹੈ। ਸੋ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਉਹਨਾਂ ਨੇ ਆਪਣਾ ਸਿਰ ਨੀਵਾਂ ਨਹੀਂ ਹੋਣ ਦਿੱਤਾ, ਸੋ ਆਪਣੇ ਪੰਥ ਨੂੰ ਬਚਾਇਆ। ਉਹਨਾਂ ਬਾਰੇ ਕੁਝ ਕਹਿਣ ਲੱਗੇ ਆ।
ਕੰਧੇ ਸਰਹੰਦ ਦੀਏ ਸੁਣ ਹਥਿਆਰੀਏ, ਕੱਚ ਦੇ ਖਡੌਣੇ ਭੰਨੇ ਪੀਰਾਂ ਮਾਰੀਏ। ਫੁੱਲ ਟਾਹਣੀ ਨਾਲ ਤੋੜ ਕੇ ਗਵਾਏ ਵੈਰ ਨੇ, ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ, ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਪਰ ਰੱਬ ਨਾਲ ਵੈਰ ਆਈ ਸੰਗ ਨਾ, ਮਖਸੂਸ ਪੁਰੀ ਖੈਰ ਹੁਣ ਮੰਗਣਾ। ਸੱਚ ਕਹਿੰਦਾ ਤੇਰੇ ਹੋਣਗੇ ਸਫਾਏ ਵੈਰ ਨੇ, ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ। ਨੀ ਤਾਰੇ ਗੁਜ਼ਰੀ ਦੀ ਅੱਖ ਦੇ ਛੁਪਾਏ ਵੈਰ ਨੇ।